ਬਾਈ ਭੋਲੂ ਸਿਉੜਾ ਜੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ। ਭੋਲੂ ਬਾਈ ਜੀ, ਜਿਹੋ ਜਿਹੇ 20 ਸਾਲ ਪਹਿਲਾਂ ਸੀ, ਉਹੋ ਜਿਹੇ ਹੀ ਹਜੇ ਹੋ?
ਨਹੀਂ, ਉਹ ਤਾਂ ਹੁਣ ਐਂ ਤਾਂ ਮੈਨੂੰ 42 ਸਾਲ ਹੋ ਗਏ ਛੱਡਦਿਆਂ ਨੂੰ ਵੀ ਭਾਈ।
ਨਹੀਂ, ਮੈਂ 20 ਸਾਲ ਪਹਿਲਾਂ ਤੁਹਾਨੂੰ ਦੇਖਿਆ।
ਉਹ ਤਾਂ ਠੀਕ ਆ ਫਿਰ, ਚਲੋ ਠੀਕ ਆ।
ਸਿਹਤ ਉਵੇਂ ਹੀ ਆ।
ਦੱਬ ਲਈ ਸ਼ੂਗਰ ਨੇ, ਦੱਬ ਲਿਆ ਜੀ।
ਸ਼ੂਗਰ ਨੇ ਦੱਬ ਲਏ।
ਹਾਂਜੀ।
ਤੇ ਫਿਰ ਤੁਸੀਂ ਵੀ ਕੋਈ ਲਾ ਲੈਣਾ ਸੀਗਾ ਨਲਕੀ, ਜਿਹੜਾ ਸ਼ੂਗਰ ਜਮਾਂ ਹੀ ਚੱਕਿਆ ਜਾਵੇ।
ਨਲਕੀ ਲਾਈ ਆ ਤੜਕੇ।
ਤੜਕੇ ਲਾ ਲਈ।
ਲਾ ਲਈ।
ਠੀਕ ਆ। ਤੇ ਇੱਧਰ ਫਿਰ ਅੱਜ ਨਲਕੀ ਜਿਹੜਾ ਹੁਣ ਆਪਣਾ ਅੱਜ ਸਿੱਧਵਾਂ ਤੁਸੀਂ ਬਿਲਕੁਲ ਨਾਲ ਆ ਤੇ ਸਾਰੇ ਲੀਲਾ ਨਾਲ ਆ। ਭੋਲੂ ਬਾਈ ਸਿਉੜਾ ਬ੍ਰਾਂਡ ਆ, ਬਹੁਤ ਵੱਡੇ ਕਾਰਨਾਮੇ ਕੀਤੇ ਹੋਏ ਆ। ਕੇ ਆਏ ਹੋ?
ਮਹਾਰਾਜ ਦੀ ਕਿਰਪਾ ਨਾਲ ਮਗਰਲੇ ਚਾਰਾਂ ਪੰਜਾਂ 'ਚ ਫਿਰਦਾ ਹੋਊਗਾ ਜੀ।
ਮਗਰਲੇ, ਜਾਣੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੱਲ ਕਹਿਤੀ ਵੀ ਚਾਰਾਂ ਪੰਜਾਂ 'ਚ ਹੋਊਗਾ।
ਹੋਊਗਾ ਜੀ।
ਅੱਛਾ, ਕਿਹੋ ਜਿਹਾ ਲੈ ਕੇ ਆਏ ਹੋ ਕਬੂਤਰ?
ਕਾਲਾ ਚੀਨਾ ਛੱਡਿਆ ਜੀ। ਲਾਲ ਪੇਟੀ ਹੈ।
ਲਾਲ ਪੇਟੀ ਆ।
ਹਾਂਜੀ, ਕਾਲਾ ਚੀਨਾ।
ਕਾਲਾ ਚੀਨਾ।
ਹਾਂਜੀ।
ਅੱਛਾ, ਅੱਜ ਜਿਹੜਾ ਕਬੂਤਰ ਭੋਲੂ ਬਾਈ ਜੀ ਲੈ ਕੇ ਆਏ ਹੋ, ਤੁਹਾਡਾ ਪਿੰਡ ਰਾੜਾ ਸਾਹਿਬ ਦੇ ਸਿਉੜਾ, ਲੁਧਿਆਣਾ ਜ਼ਿਲ੍ਹਾ ਹੀ ਪੈਂਦਾ?
ਨਾਲ, ਹਾਂ, ਸਿਉੜਾ ਜੀ। ਹਾਂਜੀ, ਹਾਂਜੀ।
ਲੁਧਿਆਣਾ ਹੀ ਆ। ਇੱਕ ਗੱਲ ਮੈਂ ਹੋਰ ਦੇਖੀ ਆ, ਅੱਗੇ ਕਰਦੇ ਹੁੰਦੇ ਸੀ ਵੀ 68 ਦੇ ਜਾਂ ਹੋਰ, ਪਰ ਹੁਣ ਮੈਨੂੰ ਲੱਗਦਾ ਵੀ ਪੰਜਾਬ 'ਚ ਲੁਧਿਆਣਾ ਜ਼ਿਲ੍ਹਾ ਕਬੂਤਰਬਾਜ਼ੀ ਦੇ ਖੇਤਰ 'ਚ ਗੱਲ ਕਹਿ ਰਹੇ ਹੋ?
ਇੱਕ ਨੰਬਰ ਤੇ ਆ ਜੀ। ਹਾਂਜੀ, ਹਾਂਜੀ, ਬਿਲਕੁਲ।
ਤੁਸੀਂ ਇੱਕ ਨੰਬਰ ਕਹਿ ਰਹੇ ਹੋ?
ਹਾਂਜੀ, ਹਾਂ।
ਤੱਤਾਂ ਦੇ ਆਧਾਰ ਤੇ?
ਹਾਂਜੀ, ਹਾਂ।
ਤੱਥਾਂ ਦੇ ਆਧਾਰ ਤੇ।
ਇਹ ਤੁਹਾਨੂੰ ਮੈਂ ਦੱਸਦਾ, ਇੱਕ ਨੰਬਰ ਹੀ ਹੋ ਕੇ ਰਹੂ। ਅੱਜ ਵੀ ਤੁਹਾਨੂੰ ਪਤਾ ਲੱਗਣਾ ਜੀ ਉਰੇ, ਚਾਹੇ ਜਿੱਥੇ ਦੇ ਮਰਜ਼ੀ ਆਏ ਹੋਏ ਨੇ।
ਜਿੱਥੇ ਦੇ ਮਰਜ਼ੀ।
ਇੱਕ ਨੰਬਰ ਹੀ ਰਹੂਗਾ, ਲੁਧਿਆਣਾ ਜ਼ਿਲ੍ਹਾ ਹੀ ਰਹੂਗਾ।
ਲੁਧਿਆਣਾ ਜ਼ਿਲ੍ਹਾ ਹੀ।
ਬਿਲਕੁਲ।
ਆਪਦੇ ਜ਼ਿਲ੍ਹੇ ਨਾਲ ਵੈਸੇ ਪਿਆਰ ਹੁੰਦਾ ਕਿ?
ਨਾ, ਪੈਸੇ ਨਹੀਂ, ਕਹਿੰਦੇ ਆ ਜੀ।
ਅੱਛਾ।
ਦਾਅਵੇ ਨਾਲ ਕਹਿੰਦੇ ਆ ਵੀ ਲੁਧਿਆਣਾ ਜ਼ਿਲ੍ਹੇ ਦੀ ਹੋਊ ਜੋ ਕੁਛ ਹੋਊ।
ਭੋਲੂ।
ਬਾਹਰ ਨਹੀਂ ਜਾਣ ਦਿੰਦੇ ਨੋਵਾ।
ਨੋਵਾ।
ਹਾਂਜੀ, ਲੁਧਿਆਣਾ ਜ਼ਿਲ੍ਹੇ ਤੇ ਰਹੂ।
ਚਾਹੇ ਉਹ ਸਿਉੜੇ ਕੰਨੀ ਨੂੰ ਘੁੰਮੇ।
ਕਿੱਧਰ ਨੂੰ, ਇਹ ਨਹੀਂ ਜੀ ਮੈਂ ਕਹਿੰਦਾ।
ਹਾਂ, ਨਹੀਂ, ਤੁਸੀਂ ਕਹਿੰਦੇ ਵੀ ਚਾਰ ਪੰਜਾਂ 'ਚ ਜਾਣਾ, ਚਾਹੇ ਰਾੜਾ ਸਾਹਿਬ ਮੱਥਾ ਟੇਕ ਕੇ ਸਿਉੜੇ ਨੂੰ ਹੋ ਜਾਵੇ, ਚਾਹੇ ਕਿੱਧਰ ਨੂੰ ਜਾਣੀ ਰਹੂ ਲੁਧਿਆਣੇ 'ਚ ਹੀ।
ਹਾਂਜੀ, ਹਾਂਜੀ।
ਗੱਲ ਬਹੁਤੀ ਵੱਡੀ ਕਹਿਤੀ।
ਨਾ ਜੀ, ਵੱਡੀ ਨਹੀਂ, ਡਰ ਕੇ ਰੱਬ ਤੋਂ ਕਹਿੰਦੇ ਆ।
ਅੱਛਾ।
ਜਿਹੜੀ ਮੈਂ ਗੱਲ ਕਹੀ, ਇਹ ਤਾਂ ਮੈਂ ਜਿੱਤ ਵਾਲੀ ਨਹੀਂ ਗੱਲ ਕਹਿੰਦਾ।
ਹਾਂ।
ਮਗਰਲਾ ਚਾਰਾਂ ਪੰਜਾਂ ਜਾਊਗਾ ਜ਼ਿਲ੍ਹੇ 'ਚ, ਆਪਣੇ ਇਹ ਕਹਿਣਾ ਵੀ ਸਾਡੇ ਇੱਧਰ ਕੋਈ ਮਾੜਾ ਨਹੀਂ ਹੈਗਾ ਲੁਧਿਆਣਾ ਜ਼ਿਲ੍ਹੇ 'ਚ।
ਅੱਛਾ।
ਅੱਗੇ ਸੀਗੇ ਜਿੰਨੇ ਦੱਬ ਕੇ ਦੱਬ ਗਏ, ਅੱਜ ਹੁਣ ਨਹੀਂ ਲਵੇ ਲੱਗਣ ਦੇ ਸਾਡੇ। ਅੱਜ ਇਹ ਵਿੱਚੇ ਨੇ ਸਾਰੇ ਆਪਣੇ ਜਿਹੜੇ ਨੇ ਹਾਂਜੀ ਹਾਂ, ਇਹ ਨਹੀਂ ਮੈਂ ਕਹਿੰਦਾ ਵੀ ਮੈਂ ਇਕੱਲਾ ਜਿੱਤੂੰ।
ਸਾਰਾ ਭਾਈਚਾਰਾ। ਭੋਲੂ ਬਾਈ ਜੀ, ਜਿਹੜੇ 42 ਸਾਲ ਪਹਿਲਾਂ ਬਾਜੀ ਸੀ ਤੇ ਅੱਜ ਦੀ ਬਾਜੀ 'ਚ, ਤੁਸੀਂ ਹਜ਼ਾਰਾਂ ਬਾਜੀਆਂ ਜਿੱਤੀਆਂ, ਆਪਾਂ ਗੱਲਾਂ ਬਾਤਾਂ, ਪਹਿਲੀ ਬਾਜੀ ਤੇ ਅੱਜ ਦੀ ਬਾਜੀ 'ਚ ਕੀ ਫਰਕ ਆ?
ਫਰਕ ਤਾਂ ਆਇਆ ਜੀ, ਜਦ ਕਬੂਤਰ ਵੀ ਘੱਟ ਹੁੰਦੇ ਸੀਗੇ, ਜਿਹੜੀ ਗਰਮੀ ਵੱਧਦੀ ਜਾਨੋਂ। ਹੁਣ ਨਾਲੋਂ ਗਰਮੀ ਵੱਧਦੀ ਜੀ।
ਨਹੀਂ, ਭਵਿੱਖਬਾਣੀਆਂ ਜਿਹੜੀਆਂ ਹੋ ਰਹੀਆਂ ਨੇ, ਉਹ ਤਾਂ ਹੁਣ ਪ੍ਰਦੂਸ਼ਣ ਇੰਨਾ ਹੋ ਗਿਆ ਤੇ ਗਰਮੀ ਰਿਕਾਰਡ ਤੋੜ ਰਹੀ ਆ 100-100 ਸਾਲ ਦੇ।
ਨਾ ਤਾਂ ਵਿਸਾਖੀ ਨੂੰ ਬਾਜੀ ਮੁੱਕ ਜਾਂਦੀ, ਜਦ ਕਬੂਤਰ ਦਾ ਆਹੀ ਹੁੰਦੇ ਸੀ 15, 20, 27, 25 ਥਾਈਂ ਇੰਨੇ ਕਬੂਤਰ ਹੁੰਦੇ ਸੀਗੇ। ਕਬੂਤਰਬਾਜ਼ ਇੰਨੇ ਹੈ ਨਹੀਂ ਸੀਗੇ। ਉਹੀ ਕਬੂਤਰਬਾਜ਼ ਦੀ ਲਾ ਲਓ ਵੀ ਜੱਸੋ ਵਾਲਾ ਲੱਸੂ ਹੁੰਦਾ ਸੀ, ਢਮੋਟ ਵਾਲਾ ਫੌਜੀ, ਕੁੱਪ ਵਾਲੇ, ਬਟਾਰੀ ਵਾਲੇ।
ਬਟਾਰੀ ਵਾਲੇ, ਗੋਦੂ ਬਾਈ ਹੋਣੀ।
ਗੋਦੂ ਹੋਣੀ, ਹਾਂ।
ਹਾਂ, ਜਥੇਦਾਰ।
ਜਥੇਦਾਰ ਡੇਹਲੋਂ।
ਡੇਹਲੋਂ, ਹਾਂ।
ਹਾਂਜੀ ਹਾਂ, ਇਹ ਪੂਰੇ ਨੇ ਵਧੀਆ ਸੀਗੇ, ਜਾਣੀ ਹੈਗੇ ਜਿਹੜੇ 20-25 ਸੀਗੇ, ਉਹੀ ਜਾਣੀ ਕਬੂਤਰ ਆਉਂਦੇ ਹੁੰਦੇ ਸੀਗੇ।
ਨਹੀਂ, ਫਿਰ ਆਪਾਂ ਇਹ ਕਹਿ ਸਕਦੇ, ਇਹ ਤਾਂ ਨਹੀਂ ਕਹਿ ਸਕਦੇ ਵੀ ਹੁਣ ਦਿਨ ਨਰਮ, ਦਿਨ ਤਾਂ ਉਦੋਂ ਨਾਲੋਂ ਗਰਮੀ ਵਧੀ ਹੋਈ ਆ।
ਕਬੂਤਰ ਚੰਗੇ ਹੋਏ ਲੱਗਦੇ ਆ।
ਕਬੂਤਰ ਵੀ ਚੰਗੇ ਨੇ ਜੀ, ਚਲੋ ਇਹ ਕਬੂਤਰ ਜਾਨੋਂ ਚੰਗੇ ਹੀ ਨੇ, ਖੇਡ ਵੀ ਵੱਧ ਹੈ, ਇਹ ਵੀ ਗੱਲ ਆਪਾਂ ਮੰਨਦੇ ਹਾਂ, ਪਰ ਗਰਮੀ ਉਨੀ ਨਹੀਂ ਹੈਗੀ ਜਿੰਨੀ ਸਾਡੇ ਵੇਲੇ ਪੈ ਗਈ।
ਹਾਂ ਹਾਂ,
ਜਾਂ ਟਿੱਬੇ ਪਏ ਸੀਗੇ, ਜਦ ਤਾਂ ਵਿਸਾਖੀ ਨੂੰ ਬਾਜੀ ਮੁੱਕ ਜਾਂਦੀ ਸੀ।
ਜਿਹੜੀ ਤੁਹਾਡੀ 40,
ਵਿਸਾਖੀ ਤੋਂ ਬਾਅਦ ਅਸੀਂ ਵੀ ਨਹੀਂ ਤੇ ਛੱਡਦੇ ਹੁੰਦੇ, ਬਾਜ਼ੀਆਂ ਖਤਮ ਮੁੜ ਕੇ, ਜਦ ਪਹਿਲਾਂ ਪਹਿਲਾਂ ਜ਼ਿਆਦਾ ਛੱਡਦੇ ਰਹੇ ਹਾਂ ਅਸੀਂ।
ਕੀ ਗੱਲ ਨਹੀਂ, ਜੇ ਅੱਜ ਕਿਸੇ ਨੂੰ ਕਹਿ ਦਈਏ ਵੀ ਤੁਸੀਂ ਵਿਸਾਖੀ ਤੋਂ ਬਾਅਦ ਕਣਕ ਵੱਢਣੀ ਆ, ਜਿਹੜਾ ਐਤਕੀ 100 ਸਾਲ ਦਾ ਰਿਕਾਰਡ ਟੁੱਟਿਆ, ਅਗਲਾ 10 ਵਜੇ ਅੰਦਰ ਆ ਜਾਂਦਾ ਸੀ।
ਹਾਂ,
ਉਦੋਂ ਤਾਂ ਵਿਸਾਖੀ ਜੂਨ ਚ ਤੱਕ ਕਣਕ ਵੱਢੀ ਜਾਂਦੇ ਸੀ, ਮਈ ਦਾ ਮਹੀਨਾ ਕਣਕ ਵੱਢਣ ਲਾ ਦਿੰਦੇ ਸੀ।
ਜਦ ਗਰਮੀ ਹੋਣ ਨਾਲੋਂ ਵੱਧਦੀ ਜੀ, ਇਹ ਮੈਂ ਕਹਿਣਾ।
ਇਹ ਜਾਣ ਇਹ ਤਜਰਬਾ ਤੁਹਾਡਾ ਕਹਿੰਦਾ।
ਹਾਂ ਜੀ, ਹਾਂ, ਇਹ ਤਜਰਬਾ। ਹਾਂ ਜੀ, ਹਾਂ
ਅੱਛਾ, ਜਿਹੜਾ ਹੁਣ ਤੁਹਾਡੀ 40 ਸਾਲ ਪਹਿਲਾਂ ਖੇਡ ਸੀ, ਅੱਜ ਵੀ ਉਹੀ ਖੇਡ ਆ ਕਿ ਬਦਲਤੀ?
ਹਾਂਜੀ। ਨਹੀਂ, ਖੇਡ ਤਾਂ ਹੁਣ ਰੋਜ਼ ਬਦਲਦੀ ਹੈ, ਇਹ ਨਹੀਂ ਗੱਲ, ਖੇਡ ਤਾਂ ਬਦਲਦੀ ਆ ਬਹੁਤ ਜ਼ਿਆਦਾ, ਜਦ ਵੀ ਨਹੀਂ ਸਾਨੂੰ ਪਤਾ, ਸਿੱਧੀ ਗੱਲ ਆ।
ਹਾਂ
ਉਹਦੇ ਨਾਲ ਜਿਵੇਂ ਹੁਣ ਅੱਜ ਕੱਲ੍ਹ ਮੁੰਡੇ ਆਏ, ਜੇ ਆਪਾਂ ਕਹੀ ਵੀ ਕੋਈ ਆਹ ਨਰਮ ਨੇ ਮੁੰਡੇ, ਆਪਾਂ ਜਾਣਦੇ ਵੀ ਨਹੀਂ, ਵਿੱਚ ਵੀ ਖਬਰ ਨਹੀਂ, ਇਹ ਨਹੀਂ ਪਤਾ ਵੀ ਕਿਹਨੇ ਬਾਜੀ ਮਾਰ ਜਾਣੀ ਆ, ਕਿਉਂ ਹਰੇਕ ਬੰਦੇ ਦੇ ਮਗਰ ਕੋਈ ਹੱਥ ਹੈਗਾ, ਇਹਦਾ ਮੰਨਦੇ ਹੋ ਨਾ?
ਹਾਂ, ਜਾਣੀ ਹਰੇਕ ਕਾਰਨਾਮੇ ਦੇ ਮਗਰ ਉਹ ਕਿਸ।
ਮਾ ਕੋਈ ਲੈ ਕੇ ਆਵੇ ਕਬੂਤਰ ਹੈਗਾ ਹੱਥ, ਚਾਹੇ ਆਪਾਂ ਜਵਾਕ ਕੇ ਲਿਆਇਆ ਕੋਈ, ਇਹ ਨਾ ਜਵਾਕ ਜਾਣੋ ਵੀ ਜਵਾਕ ਹੈ, ਇਹਦੇ ਮਗਰ ਕੋਈ ਹੈ।
ਹਾਂ, ਤੁਹਾਡਾ ਅੱਜ ਕੱਲਾ ਕਬੂਤਰ ਆ ਕਿ ਤੁਹਾਡਾ ਵੀ ਕਿਸੇ ਮਗਰ ਹੱਥ ਹੈਗਾ ਅੱਜ?
ਨਹੀਂ, ਆਪਾਂ ਤਾਂ ਇਕੱਲੇ ਹੀ ਛੱਡਿਆ ਜਾਣੀ ਲਿਆ ਕੇ।
ਅੱਛਾ,
ਹਾਂ, ਆਪਣਾ ਪਰਮਾਤਮਾ ਦੇ ਹੱਥੇ ਆ। ਜਾਣੀ ਇੰਨਾ ਕੁ ਆਪਾਂ ਨੂੰ ਇਹ ਕਹਿਣਾ ਵੀ ਚਲੋ ਲੁਧਿਆਣਾ ਜ਼ਿਲ੍ਹੇ 'ਚ ਰਹੂਗੀ ਗੱਡੀ, ਮੈਂ ਪਹਿਲਾਂ ਕਹਿਣਾ।
ਹਾਂ
ਦੂਜੀ ਗੱਲ ਇਹ ਹੈ ਵੀ ਆਪਣਾ ਪੰਜਾਂ ਸੱਤਾਂ 'ਚ ਮਾਲਕ ਦੀ ਕਿਰਪਾ ਨਾਲ ਫਿਰਦਾ ਹੋਊਗਾ, ਜਿੱਤੇ ਕੋਈ ਮਰਜ਼ੀ, ਇਹ ਨਹੀਂ ਗੱਲ।
ਹਾਂ, ਚਲੋ ਸਾਰੇ ਜਿੱਤਣ ਆਏ ਆ, ਪ੍ਰਮਾਤਮਾ ਸਭ ਤੇ ਹੈ ਨਾ।
ਹਾਂਜੀ ਹਾਂ, ਸਭ ਜਿੱਤਣਾ, ਬਾਕੀ ਤਿਲਕਣ ਬਾਜੀ ਹੈ ਜੀ, ਬੜੀ ਤਾਂ ਆਪਾਂ ਗੱਲ ਕਹਿ ਨਹੀਂ ਸਕਦੇ, ਰੱਬ ਪਰਮਾਤਮਾ ਡਰ ਕੇ ਕਹਿੰਦੇ।
ਅੱਛਾ ਅੱਛਾ, ਦਿਨ ਤੁਹਾਡੇ ਹਿਸਾਬ ਦਾ ਲੱਗਿਆ ਹੋਇਆ ਅੱਜ ਹੈ ਜੀ?
ਪੂਰਾ ਵਧੀਆ ਜੀ, ਪੂਰਾ ਮੈਂ ਖੜਕ
ਕੱਲ ਕਿੰਨੇ ਕਬੂਤਰ ਰਹਿ ਗਏ?
ਕੱਲ੍ਹ ਤਾਂ ਹੱਥ ਨੇ ਰਹਿ ਗਏ, ਅੱਜ ਨਹੀਂ ਰਹਿੰਦੇ,
ਕੱਲ ਤੇ ਅੱਜ ਦੇ ਦਿਨ ਦਾ ਫਰਕ ਆ।
ਬਹੁਤ ਫਰਕ ਬਹੁਤ।
ਕਿਉਂ ਬਾਈ ਜੀ?
ਹਾਂ ਜੀ,
ਕੱਲ ਕਹਿੰਦੇ 30 ਕਬੂਤਰ ਰਹਿ ਗਏ, ਅੱਜ?
ਅੱਜ ਦਾ ਹੀ ਗਿਣਵੇਂ ਫਿਰਨਗੇ, ਜਾਣੀ ਸੱਤ, ਮੈਂ ਨਹੀਂ ਕਹਿੰਦਾ ਵੀ ਸੱਤ ਸੱਤ ਨੂੰ ਜੇ ਗਿਣ ਮੇਰੇ ਹਿਸਾਬ ਨਾਲ ਨਹੀਂ।
ਅੱਛਾ
ਹਾਂ, 2 4 1 2 ਬਸ। ਇੱਥੇ ਇੱਕ ਤਾਂ ਤਿਲਕਣ ਬਾਜੀ ਔਰ ਨਿਕਲਦੇ ਵਾਲੇ ਨੇ, ਬਾਕੀ ਕਬੂਤਰ ਚਲੇ ਵੀ ਜਾਣੇ ਨੇ।
ਅੱਛਾ
ਬਾਕੀ ਮੇਰੇ ਹਿਸਾਬ ਨਾਲ 7 ਨੂੰ ਅੱਜ ਹੀ ਮੁੱਕ ਜਾਣੀ ਆ,
ਤਕੜੇ ਤਕੜੇ ਤਾਂ ਸਾਡੇ ਪਿੰਡ ਫਿਰਦੇ ਆ, ਤਿੰਨ ਚਾਰ ਤਾਂ ਸਾਡੇ ਵਧੀਆ ਕਬੂਤਰਬਾਜ਼ਾਂ ਦੇ ਫਿਰਦੇ ਆ ਸਾਡੇ।
ਅੱਛਾ,
ਯਾਨੀ ਮੁੱਕਣੀ ਚਾਹੀਦੀ। ਇੱਥੋਂ ਤਿਲਕਣ ਬਾਜੀ ਵੀ ਹੈਗੀ, ਕਬੂਤਰ ਚੰਗੇ ਚਲੇ ਵੀ ਜਾਂਦੇ ਨੇ ਠੀਕ
ਉਹ ਆਪਾਂ ਨਾਂ ਨਹੀਂ ਲੈਣਾ, ਚੰਗੇ ਕਬੂਤਰਬਾਜ਼ਾਂ ਦੇ ਫਿਰਦੇ ਆ ਸਾਡੇ ਪਿੰਡ,
ਚੰਗੇ ਚੰਗੇ ਹੀ ਹੁਣ ਆਏ ਆ ਕਾਰ ਨੂੰ ਤਾਂ, ਕਾਰ ਨੂੰ ਤਾਂ ਹੁਣ ਸਾਰੇ ਹੀ ਚੰਗੇ ਆਏ ਆ।
ਹੈ ਤਾਂ ਸਾਰੇ ਹੀ ਚੰਗੇ, ਪਰ ਉਹਦਾ ਯਾਰ ਭੱਜਦੇ ਨੇ, ਹੋ ਜਾਣੀ ਗੱਲ
ਅੱਛਾ,
ਨਾਮੀ ਕਬੂਤਰਬਾਜ਼ ਜਿਹਨਾਂ ਨੂੰ ਕਹਿੰਦੇ ਆ।
ਬਾਜੀ ਨਾਲ ਲੱਗਦਾ ਵੀ ਮੁੱਕੂਗੀ ਮੇਰੇ ਹਿਸਾਬ ਨਾਲ ਵੀ। ਹਾਂ, ਕੋਈ ਦਸਰ ਦਸਰ ਵਾਲੀ ਗੱਲ ਮੈਂ ਨਹੀਂ ਕਹਿੰਦਾ,
ਮੁੱਕੂਗੀ। ਅੱਛਾ, ਜੇ ਨਾ ਮੁੱਕੀ ਦੁਸਰ ਦਾ ਪਹਿਲਾਂ ਕਿਹਾ ਵਾ?
ਕਿਹਾ ਹੋਇਆ ਜੀ ਇਹਨਾਂ ਦਾ ਵੀ ਉਹ ਜਾਣੀ ਪੈਸੇ ਕਹਿੰਦੇ ਵੰਡ ਦਾਂਗੇ ਸਾਰਿਆਂ 'ਚ, ਅਸੀਂ ਤਾਂ ਛੱਡਣਾ ਵੀ ਨਹੀਂ ਪੈਸੇ ਦੂਸਰ, ਸਾਡਾ ਚੱਲਿਆ ਵੀ ਨਾ, ਕਿਉਂਕਿ ਸਾਡੇ ਕੱਲ੍ਹ ਨੂੰ ਬਾਜੀ ਹੈ ਜੀ ਪਿੰਡ।
ਅੱਛਾ, ਹਾਂ, ਕੱਲ੍ਹ ਸਿਉੜੇ ਆ।
ਹਾਂਜੀ ਹਾਂ, ਸਿਉੜੇ ਮੇਰੇ ਕਲੱਬ ਦੀ ਬਾਜੀ ਹੈ।
ਅੱਛਾ,
ਜੇ ਆਪਣਾ ਵਿੱਚ ਚੱਲਿਆ ਵੀ ਗਿਆ ਮਹਾਰਾਜ ਦੀ ਕਿਰਪਾ ਨਾਲ, ਆਪਾਂ ਛੱਡਦੇ ਨਹੀਂ ਕੱਲ੍ਹ ਨੂੰ ਦੂਸਰ।
ਉਹ ਤਾਂ ਕਿਸੇ ਕੋਲੇ ਭੇਜ ਦੋਗੇ, ਅੱਗੇ ਕਿਹੜਾ ਛੱਡਦੇ ਨਹੀਂ ਹੈਗੇ ਬਈ ਅੱਜ ਲੈ ਜਾ ਭੋਲੂ ਵਾਲਾ।
ਨਹੀਂ ਜੀ, ਨਹੀਂ, ਨਹੀਂ ਜੀ, ਇਹਨੇ ਉੜਨਾ ਵੀ ਨਹੀਂ ਜੀ, ਸਾਨੂੰ ਪਤਾ, ਸਾਨੂੰ ਮਜ਼ਾ ਬਸ ਇਹਨੇ ਅੱਜ ਜਾਣੇ ਖਤਮ ਹੋ ਜਾਊਗਾ, ਇਹ ਨਹੀਂ ਵੀ ਮੁੜ ਕੇ।
ਜਾਣੀ ਉਹ ਜਿਹੜੀ ਤੁਹਾਡੀ ਖੇਡ ਆ, ਉਹ ਤੁਹਾਡੀ ਖੇਡ ਆ।
ਵੀ ਕੱਲ੍ਹ ਨੂੰ ਉੱਠ ਖੜੂਗਾ ਨਾ।
ਹਾਂ, ਇਹ ਅੱਜ ਵਾਲਾ ਹੀ ਆ ਬਰੂਦ ਜਿਹੜਾ ਇਹਦੇ 'ਚ ਆ।
ਬਸ।
ਅੱਛਾ ਭੋਲੂ ਬਾਈ ਜੀ, ਵੱਡੀ ਬਾਜੀ ਕਿਹੜੀ ਤੁਸੀਂ ਜਿੱਤੇ ਹੋਏ ਹੋ? ਬਹੁਤ ਵੱਡੀ ਬਾਜੀ।
ਜੀ। ਹੁਣ ਕਿਲਾ ਰਾਏਪੁਰ ਆਪਾਂ ਦੋ ਵਾਰ ਜਿੱਤੇ ਆ।
ਇੱਕ ਵਾਰੀ ਤਾੜੀਆਂ ਬਣਦੀਆਂ ਬਾਈ ਜੀ।
ਤੇ ਬਾਕੀ ਲੈ ਸੰਨ ਤਾਂ ਨਹੀਂ ਮੈਂ ਹੁਣ ਪਤਾ ਹੀ ਹੈ ਨਾ ਸੋਨੀ ਉਹਨਾਂ ਨੂੰ।
ਇਹ ਕਿਹੜੇ ਕਿਹੜੇ ਸੰਨ 'ਚ? ਹਾਂ।
ਚੀਨਾ ਮੇਰਾ ਗੁਲਜ਼ਾਰ ਦਾ ਰਿਹਾ ਸੀਗਾ।
ਚੀਨਾ ਕਿਹੜਾ?
ਚੀਨਾ ਹੋ ਗਿਆ 4 ਕੁ ਸਾਲ ਦੀ ਗੱਲ ਆ।
ਨਹੀਂ, ਚੀਨਾ ਮਾਨਸੇ ਵਾਲਾ?
ਨਾ ਜੀ, ਚੀਨਾ ਕਬੂਤਰ ਦੀ ਮੇਰਾ।
ਚੀਨਾ।
ਉਹਦੇ ਨਾਲ ਚੱਲਦੀ ਜਿਹੜੀ ਇਹ।
ਅੱਛਾ, ਮੈਂ ਕਹਿੰਦਾ ਚੀਨਾ। ਅੱਛਾ।
ਉਹ ਲੈ ਗਏ ਸੀ ਤਲਵੰਡੀ ਦੇ ਚੱਕ ਕੇ ਇੱਧਰ ਦੂਈ ਤਲਵੰਡੀ ਦੇ।
ਹਾਂ, ਅੱਜ ਉੱਥੇ ਹੀ ਫੇਰ ਛੱਡਤਾ ਜਿਨ੍ਹਾਂ ਨੇ ਚੱਕਿਆ ਸੀ।
2 ਸਾਲ ਨਾ ਦੂਈ ਤਲਵੰਡੀ ਦੇ।
ਉਹ ਦੂਜੀ ਤਲਵੰਡੀ ਸੀ ਉਧਰ।
ਉਹ ਲੈ ਗਏ ਚੱਕ ਕੇ, ਜਾਣੀ 2 ਸਾਲ ਬਾਅਦ ਉਹ ਮੁੰਡਾ ਨੇ ਆਪ ਹੀ ਦਿੱਤਾ ਵਿਚਾਰਿਆਂ ਨੇ।
ਨਹੀਂ, ਊਂ ਹੀ ਨਾ ਕਹੋ ਦੇ। ਅੱਛਾ, ਮੋੜਤਾ।
ਫੋਨ ਕਰਕੇ ਆਪ ਹੀ ਮੋੜਤਾ ਸੀ।
ਫੇਰ ਮੋੜ ਕਾਹਦਾ ਦਿੱਤਾ?
ਪਤਾ ਨਹੀਂ, ਪਹਿਲਾਂ ਸੋਨੀ ਨੇ ਵੀ ਜ਼ੋਰ ਲਾ ਲਿਆ, ਮਗਰੋਂ ਕੀ ਮਨ ਮੇਰ ਆਈ, ਬੱਚੇ ਸਾਰਿਆਂ ਨੇ ਕਢਾਏ।
ਹਾਂ,
ਉਸ ਤੋਂ ਬਾਅਦ ਜਾਣੀ ਫਿਰ ਮੈਨੂੰ ਮੋੜਤਾ।
ਵੀ ਉਹ ਗੱਲ ਹੋ ਗਈ ਵੀ ਭੋਲੂ ਦੇ ਬੱਚੇ ਤਾਂ ਭੋਲੂ ਹੀ ਕਢਾ ਸਕਦਾ।
ਫਿਰ ਉਹੀ ਚੀਨੇ ਦਾ ਛੱਡਿਆ ਹੋਇਆ।
ਨਹੀਂ ਤਾਂ ਮੰਨ ਲਓ ਖਿਡਾਰੀਆਂ ਦੇ ਗੜ੍ਹ 'ਚ ਆਏ ਹੋ।
ਜਿਹੜੇ ਜਾਣੀ ਮੇਰੇ ਉਸਤਾਦ ਦੇ ਦੀ ਫੌਜੀ ਢਮੋਟਾ ਜੀ ਫੌਜੀ, ਉਹਦੇ ਕਬੂਤਰ ਨੇ ਇਹ, ਜਾਣੀ ਉਹਦੇ ਕਬੂਤਰ ਨੇ ਚੀਨਾ ਚੋਂ।
ਅੱਛਾ ਅੱਛਾ, ਥਰੀਕਿਆਂ ਵਾਲਾ ਵੀ ਫੌਜੀ, ਸੱਚ ਮੇਰੇ ਨਾਲ ਗੱਲ, ਮੇਰੇ 5-7 ਦਿਨ ਹੀ ਹੋਈ ਆ ਗੱਲ, ਥਰੀਕਿਆਂ ਵਾਲੇ ਫੌਜੀ ਦੀ ਵੀ ਬੱਲੇ ਬੱਲੇ ਰਹੀ ਆ।
ਹਾਂ ਹਾਂ, ਪੂਰੀ ਸਾਡੇ ਵੇਲੇ ਛੱਡਦੇ ਰਹੇ ਨੇ ਠੀਕ ਆ।
ਆ ਮੈਨੂੰ ਦੱਸਿਆ ਉਹਨਾਂ ਨੇ, ਤੁਹਾਡਾ ਨਾਂ ਲਿਆ ਬਾਹਰ ਤੇ ਪਰਸੋਂ ਹੀ ਮੇਰੇ ਨਾਲ ਕੁਦਰਤ ਕੰਨੀਓ ਗੱਲ ਹੋਈ ਆ।
ਹਾਂ ਜੀ, ਹਾਂ ਜੀ, ਹਾਂ ਪੂਰਾ। ਹਾਂ ਜੀ, ਹਾਂ ਜੀ, ਹਾਂ ਜੀ।
ਉੱਥੇ ਮੁੰਡੇ ਨੇ ਕਬੂਤਰ ਰੱਖ ਲਏ ਉਹਨਾਂ ਨੇ, ਤੇ ਉਹਦਾ ਜਾਣੀ ਫੌਜੀ ਢਮੋਟ ਵਾਲਾ ਤੁਹਾਡਾ ਉਸਤਾਦ ਸੀ।
ਆ ਮਾੜਾ ਫੋਨ ਸੁਣ ਲਾ ਜੀ।
ਫੋਨ ਕਿੱਥੇ ਸੁਣਨਾ ਹੁਣ, ਤਾਂ ਆਥਣੇ ਘਰੋਂ ਹੀ ਸੁਣੋਗੇ ਵੀ ਜਦੋਂ ਕਾਰ ਤੇ ਇਨੋਵਾ ਤੇ ਫਸੀ ਹੋਈ ਆ ਗੱਲ।
ਅੱਛਾ, ਨਹੀਂ ਉਹ ਕਿਸੇ ਦਾ ਆਇਆ ਫਿਰ। ਠੀਕ ਹੈ, ਠੀਕ ਹੈ ਜੀ।
ਹਾਂਜੀ, ਕੁਛ ਕਹਿਣਾ ਤਾਂ ਨਹੀਂ ਫੋਨ ਤੇ ਬਈ ਇੰਨਾ ਇੰਨਾ
ਨਹੀਂ ਉਹ ਮੁੰਡਾ ਇਹਨਾਂ ਕੋਲ ਘਰੋਂ ਪੁੱਛਿਆ ਸੀ ਕਬੂਤਰ ਉੱਡਦੇ ਸੀ, ਮੈਂ ਤਾਂ ਕਿਹਾ ਸੀ।
ਘਰੋਂ ਤਾਂ ਹੁਣ ਤੂੰ ਕਹਿ ਵੀ ਸ਼ਾਮ ਨੂੰ ਕਰਿਓ 7 ਵਜੇ, ਜਾਂ ਤਾਂ 6:30 ਵਜੇ ਤੁਸੀਂ ਪਿੰਡ ਹੋਵੋਗੇ, ਜਾਂ ਫਿਰ 7:30 8 ਵਜੇ ਮੱਥਾ ਟੇਕ ਕੇ।
ਠੀਕ ਹੈ ਜੀ। ਨਹੀਂ ਉਹ ਬਾਜੀ ਦਾ ਸਮਾਨ ਜਿਹਾ ਇਕੱਠਾ ਕਰਦੇ ਨਾ ਤਾਂ ਉਹ ਜਾਣੀ ਇਕੱਠਾ ਜਿਹਾ ਕਰ।
ਅੱਛਾ, ਉਹ ਵੀ ਚੱਲਦਾ, ਉਹ ਚੱਲਦਾ, ਕਰਦੇ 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 ਆ, ਅੱਜ ਪਹਿਲਾਂ ਇੱਧਰਲਾ ਸਮਾਨ ਇਕੱਠਾ ਕਰ ਲਈਏ।
ਚਲੋ ਕੋਈ ਨਹੀਂ। ਠੀਕ ਹੈ ਜੀ।
ਤੇ ਅੱਛਾ ਭੋਲੂ ਬਾਈ ਜੀ, ਜਿਹੜਾ ਤੁਹਾਡਾ ਬ੍ਰਾਂਡ ਆ, ਬੜਾ ਸਤਿਕਾਰ ਆ ਤੁਹਾਡੇ, ਜਿਹੜੇ ਪੁਰਾਣੇ ਬੰਦੇ ਹੋ ਤੁਸੀਂ, ਤੁਹਾਡੇ ਨਾਲ ਦੇ ਹੋਰ ਬੰਦਾ ਕੋਈ ਅੱਜ ਉਹ ਬ੍ਰਾਂਡ ਦਾ ਪੁਰਾਣਾ ਬੰਦਾ ਆਇਆ?
ਹਾਂਜੀ। ਨਹੀਂ ਉਹ ਤਾਂ ਨਹੀਂ ਆਇਆ, ਮੈਂ ਕਹਿੰਦਾ ਬਚੇ ਹੀ ਥੋੜ੍ਹੇ ਜਿਹੇ ਬੰਦੇ ਆ।
ਅੱਛਾ,
ਗੋਦੂ ਪਟਾਰੀ ਦਾ, ਜੱਸੂ ਦੀ, ਜੱਸੂ ਵਾਲਾ ਚਲੇ ਗਿਆ ਪਹਿਲਾਂ ਹੀ, ਦੇਖ ਲਓ ਕਿੰਨਾ ਚਿਰ ਹੋ ਗਿਆ।
ਹਾਂ,
ਪੁਰਾਣੇ ਤਾਂ ਜਾਣੀ ਥੋੜ੍ਹੇ ਹੀ ਆ ਅਸੀਂ, ਜਾਂ ਇਹ ਸੀਗੇ ਕੁੱਪ ਵਾਲੇ ਹੁੰਦੇ ਸੀ ਮੁਸਤਾਕ ਹੋਣੀ, ਇਹ ਵੀ ਚਲੇ ਗਏ, ਹੈ ਨਹੀਂ ਹੁਣ ਜਾਣੀ।
ਅੱਛਾ ਜੀ, ਅੱਛਾ। ਉਦੋਂ ਕਿਲਾ ਰਾਏਪੁਰ ਕੀ ਕੀ ਜਿੱਤਿਆ ਸੀਗਾ ਜੀ?
ਜਦ ਇੱਥੇ ਮੋਟਰਸਾਈਕਲ ਸੀਗਾ ਜੀ ਆਪਣਾ ਦੋਸਤ ਸਾਂਝੀ ਹੋ ਗਈ, 4.5 ਲੱਖ ਦੀ ਬਾਜੀ ਸੀਗੀ।
4.5 ਦੀ
ਹਾਂ ਜੀ, ਆਹ 3-4 ਕੁ ਸਾਲ ਦੀ ਗੱਲ ਹੈ।
ਉਦੋਂ।
ਹਾਂ, 4-5 ਸਾਲ ਦੀ, 5 ਕੁ ਸਾਲ ਦੀ।
ਠੀਕ ਆ।
ਉਦੋਂ ਪਹਿਲਾਂ ਵੀ ਜਿੱਤਿਆ ਸੀ ਮੈਂ ਇੱਥੇ, ਮੇਰੇ ਪੈਸੇ ਵੀ ਲੱਗੇ ਸੀ ਕਿਸੇ ਬੰਦੇ ਨਾਲ।
ਅੱਛਾ,
ਜਦ ਵੀ ਜਿੱਤਿਆ ਸੀ ਉੱਤੇ ਰਾਤ ਨੂੰ ਰਹਿ ਗਈ ਸੀ ਕਬੂਤਰੀ, ਫਿਰ ਉਹ DSP ਜਿਹੜਾ ਮਰ ਗਿਆ ਪੱਪੂ, ਉਹ ਆ ਗਿਆ ਸੀ ਲੈਣ ਮੇਰੇ ਕੋਲ ਪਿੰਡ, ਕਹਿੰਦਾ ਵੀ ਕਬੂਤਰੀ ਦੇ, ਮੈਂ ਵੀ ਮੈਂ ਤਾਂ ਦੇਣੀ ਨਹੀਂ।
ਹਾਂ, ਕਿੱਥੇ ਦਾ DSP Pappu?
ਪਹਿਲਾਂ ਇੱਥੇ ਐਕਸੀਡੈਂਟ ਦੀ ਮਰ ਗਿਆ, ਉਹ ਹੈਗਾ ਸੀਗਾ ਚੰਡੀਗੜ੍ਹ ਦਾ ਜੀ ਪੱਪੂ ਜਿਹਦੇ ਕੋਲ ਤਕੜਾ ਹੁੰਦਾ ਤੇ ਉਹੀ ਲੈ ਜਾਂਦਾ ਸੀ ਕਬੂਤਰ ਜਾਣੀ।
ਚੰਡੀਗੜ੍ਹ ਦਾ, ਖੰਨੇ ਕੋਲੇ ਜਿਹੜੇ ਉਹ ਸਟਾਰਾਂ ਦਾ ਰੋਬ ਕਿ ਵੈਸੇ ਪਿਆਰ ਨਾਲ?
ਹਾਂ, ਉਹ ਬਸ 18 ਦਾ ਵੀ ਸੀਗਾ।
ਮੈਨੂੰ ਲੱਗਦਾ ਤੁਹਾਡੇ ਤੇ ਥੋੜਾ ਜਿਹਾ ਮਾੜਾ ਜਿਹਾ ਘੁਮਾਇਆ ਲੱਗਦਾ ਹੈ।
ਹਾਂਜੀ, ਨਹੀਂ ਉਹਨਾਂ ਸੀਗਾ, ਮੈਂ ਮੋੜਤਾ ਸੀ, ਮੈਂ ਵੀ ਮੈਂ ਨਹੀਂ ਦੇਣਾ।
ਅੱਛਾ, ਹਾਂ,
ਫਿਰ ਕਹਿੰਦਾ ਐਂ ਕਰ, ਮੈਂ ਜਿਹੜਾ ਕੋਈ ਮਰਜ਼ੀ ਕਰ ਲੈ, ਮੈਂ ਨਹੀਂ ਦਿੰਦਾ ਹੈਗਾ।
ਅੱਛਾ
ਫਿਰ ਜਾਣੀ ਉਹ ਹੋ ਗਿਆ ਸੀ, ਲੋਕਾਂ ਤੋਂ ਲੈ ਕੇ ਬਥੇਰਾ, ਜਾਣੀ ਗਰੀਬਾਂ ਨੂੰ ਕਰਿਆ, ਐਕਸੀਡੈਂਟ ਹੋ ਗਿਆ ਤੇ ਮਰ ਗਿਆ ਸੀ ਉਹ। ਉਹ ਕਬੂਤਰੀ ਵੀ ਆਪਣੀ ਉਰੇ ਕਿਨਾਰਿਆਂ ਪਰ ਜਿੱਤੀ ਸੀ।
ਅੱਛਾ, ਉਹ ਕਬੂਤਰੀ।
ਹਾਂਜੀ, ਫਿਰ ਆਪਣੇ ਆ ਲੀਲਾ ਮੇਘ ਸਿੰਘ ਵਾਲੀ, ਉੱਥੇ 97 98 ਕਬੂਤਰ ਸੀਗੇ, ਜਾਂ ਤਾਂ 1000 ਰੁਪਏ ਨੂੰ ਸੀ, ਜਾਂ ਬਹੁਤ ਹੀ 1000 ਵੀ 20,000 ਵਰਗਾ ਸੀ।
ਹੂੰ, ਅੱਛਾ, ਹਾਂ, ਉਦੋਂ ਸੇ। ਅੱਛਾ, ਆਪੇ
ਜਾਂ ਸਾਡੀ ਮੇਰੀ ਸਮਾਲ ਸਰੀ ਰੂਪੇ ਨਾਲ ਸਾਂਝੀ ਹੋਈ ਸੀ,
ਉਹ ਵੀ ਬ੍ਰਾਂਡ ਨੇ ਰੁਪਏ ਹੋਣੀ ਵੀ।
ਤੇ ਰੂਪੇ ਨਾਲ ਕਰਾਈ ਤੀ ਮੇਰੀ ਬਈ ਵਾਲਾ ਦਵਿੰਦਰ ਨੇ।
ਅੱਛਾ
ਕੁੱਤੇ ਭਜਾਉਂਦੇ ਨੇ, ਉਹ ਕੁੱਤੇ ਕਾਤਿਆਂ ਕਰਕੇ ਚੱਲ ਵੀ ਇਹ ਕਹਿੰਦਾ ਵੀ ਸਾਡੇ ਆੜੀ ਆ, ਉਹਨਾਂ ਦੇ ਦੋ ਰਹੇ ਸੀ, ਆਪਣੇ ਰਹੇ ਸੀ।
ਅੱਛਾ, ਭੋਲੂ ਬਾਈ ਜੀ, ਪਿਛਲੇ ਆਹ ਸਾਲ ਹੁਣ ਕੋਈ ਜਿੱਤੇ ਹੋ ਹਜੇ?
ਆਹ ਸਾਲ ਜੀ ਆ ਚੌਥੀ ਛੱਡਿਆ, ਤਿੰਨ ਤਿੰਨ ਜਾਏ ਪਹਿਲਾਂ ਜਿੱਤਿਆ ਕਬੂਤਰ।
ਇਹ ਨਹੀਂ, ਆਹ ਸਾਲ ਦੀਆਂ ਕਹਿਣਾ ਮੈਂ।
ਹਾਂਜੀ
ਕਿੱਥੇ ਕਿੱਥੇ?
ਹਾਂਜੀ ਹਾਂਜੀ, ਪਹਿਲੀ ਰਾਜਗੜ੍ਹ ਜਿੱਤਿਆ ਇਹ, ਫਿਰ ਇਹ ਜਿੱਤਿਆ ਜੀ ਘਲੋਟੀ, ਫਿਰ ਚੌਕੇ ਉਦੋਂ ਕਲੱਬ ਦੀ ਬਾਜੀ ਦੀ 123 ਕਬੂਤਰ ਦੀ, ਉਹਨਾਂ ਨੂੰ ਘੰਟੇ ਦੀ ਵਿੱਥ ਪਾਈ ਤੀ ਨਾ ਕਬੂਤਰ ਨੇ।
ਅੱਛਾ ਅੱਛਾ, ਉਹਦੇ ਕਰਕੇ ਹੀ ਬਾਬਾ ਜੀ ਅੱਜ ਫਿਰ ਮਾਣ ਵੀ ਅੱਜ ਮੱਲ ਛੱਡਿਆ ਹੋਇਆ।
ਨਹੀਂ ਚਲੋ, ਨਹੀਂ ਉਹ ਨਹੀਂ, ਚਲੋ ਉਹ ਤਾਂ ਕਿਸਮਤ ਆ ਜੀ, ਤਿਲਕਣ ਬਾਜੀ ਹੈ ਜਾਣੀ ਊਂ ਵੈਸੇ ਗੱਲ।
ਨਹੀਂ ਚਲੋ ਚਲੋ, ਜਿਹੜਾ ਕਬੂਤਰ ਵੀ ਮਾਲੀ ਆ ਵੀ ਤੁਹਾਡਾ।
ਹਾਂ ਹਾਂਜੀ ਹਾਂਜੀ ਹਾਂਜੀ,
ਅੱਛਾ, ਇੰਨੀ ਛੇਤੀ, ਐਡੀ ਗਰਮੀ 'ਚ ਇੰਨੀ ਇੰਨੀ ਛੇਤੀ ਇਹ ਕਬੂਤਰ ਉੱਡੀ ਜਾਂਦੇ ਆ?
ਨਹੀਂ ਹੋ ਗਏ 14 15 ਦਿਨ ਹੋ ਗਏ, 15 ਦਿਨ ਕਬੂਤਰ ਨੂੰ।
ਅੱਛਾ,
ਹਾਂਜੀ, ਇਹ ਚੌਥੀ ਹੈ ਛੱਡਿਆ।
ਚੌਥੀ ਆ, ਜਾਣੀ ਵੱਡੀ ਉਮੀਦ ਨਾਲ ਆ।
ਇਹ ਜਾਂ ਬੜੇ ਪਿੰਡ ਦੇ ਸਾਡੇ ਦੇ ਸੂਟ ਦੇ ਨਿਕਲ, ਪਹਿਲੀ ਗੱਲ ਤਾਂ ਇਹ ਆ ਜੀ, ਉਸਤਾਦ ਵਾਲੇ ਕਬੂਤਰ ਤੁਰਦੇ ਨਹੀਂ ਹੈਗੇ ਸਾਡੇ, ਠੀਕ ਹੈ ਨੀ।
ਅੱਛਾ, ਹਾਂ,
ਬਾਕੀ ਚਲੋ ਕਿਸਮਤ ਦਾ ਜ਼ੋਰ ਲਾਉਂਦੇ ਨੇ, ਜਾਣੀ ਪੁੱਠੇ ਹੋ ਜਾਂਦੇ ਨੇ, ਐ ਨਹੀਂ ਵੀ ਕੋਈ ਮਰਜ਼ੀ ਚੱਕ ਲੈ ਜਾਵੇ, ਬਸ ਇਹ ਸਤਰੀ ਤੇ ਆਉਂਦੇ ਨਹੀਂ।
ਇੰਨਾ ਜ਼ੋਰ ਲਾਉਣਾ ਇਹ। ਅੱਛਾ ਭੋਲੂ ਬਾਈ ਜੀ, ਮੈਂ ਜਿਹੜੇ ਤੁਹਾਡੇ ਨਾਲ ਦੇ ਬੰਦੇ ਆ, ਆਹ ਸਾਰਾ ਜੂਤ ਬੈਠਾ, ਮੰਨ ਲਓ ਇੱਕ ਬਾਪੂ ਜੀ, ਉਹਨਾਂ ਦੀ ਉਮਰ ਹਜੇ ਪੂਰੀ ਚੜ੍ਹਦੀ ਕਲਾ 'ਚ ਆ, ਨਵਾਂ ਜੂਥ ਹੀ ਆ, ਫਿਰ ਥੋੜੀ ਉਮਰ 'ਚ ਜਾ ਕੇ ਬੰਦਾ ਹਟ ਕਾਹਤੋਂ ਜਾਂਦਾ ਕਬੂਤਰ ਉਡਾਉਣੋਂ?
ਹਾਂਜੀ ਹਾਂਜੀ ਹਾਂ ਹਾਂਜੀ, ਹਟ ਤਾਂ ਮੈਂ ਵੀ ਗਿਆ ਸੀ ਜੀ ਹੁਣ, ਤੇ ਇੱਕ ਮੇਰਾ ਚੇਲਾ ਰਿੰਕੂ ਪਮਾਲੀ ਦਾ, ਉਹ ਦੁਬਈ ਆ, ਉਹ ਆਇਆ ਸੀ ਜਾਣੀ 3 ਸਾਲ ਬਾਅਦ ਆਇਆ, ਉਹ ਕਹਿੰਦਾ ਵੀ ਬਾਈ ਬੱਚੇ ਕਢਾ।
ਹਾਂ, ਅੱਛਾ, ਹਾਂ,
ਫਿਰ ਮੈਂ ਐਤਕੀ 117 ਬੱਚੇ ਕਢਾਏ ਸੀਗੇ।
117।
ਇਹ ਵੀ ਮੇਰਾ ਚੇਲਾ, ਇਹ ਆਪਣੇ ਆ ਸਬੱਦੀ ਤੋਂ, ਲਾਲ ਸਰਪੰਚ।
ਇਹ ਕਿਹੜੇ ਪਿੰਡੋਂ? ਅੱਛਾ, ਸਰਪੰਚ ਸਾਹਿਬ ਨੇ, ਠੀਕ ਆ।
ਹਾਂ ਹਾਂ ਜੀ, ਪਿੰਡ ਦੇ ਸਰਪੰਚ ਨੇ।
ਹਾਂ,
ਤੇ ਉਹ ਬੰਦਾ ਨੇ ਆ ਕਰਕੇ ਮੈਂ ਕਢਾ ਲਏ, ਨਹੀਂ ਤਾਂ ਮੈਂ ਬਿਮਾਰ ਕਰਕੇ ਸ਼ੂਗਰ ਸਾਗਰ ਰਹਿੰਦੀ ਆ, ਘੱਟੇ ਬਾ 5-7 ਛੱਡਦਾ ਉਹਨਾਂ ਬਾਜੀਆਂ ਬਾਹਲੀਆਂ ਨਹੀਂ।
ਅੱਛਾ,
ਐਤਕੀ ਜਾਣੀ ਮੈਂ ਛੱਡੀ ਜਾਂਦਾ ਲਗਾਤਾਰ। ਹਾਂਜੀ ਹਾਂਜੀ, ਉਹ ਜਾਣੀ 3 ਸਾਲ ਬਾਅਦ ਆਇਆ, ਹੈਗੇ ਹਲੇ ਵੀ ਕਬੂਤਰ ਜਾਣੀ।
ਲਗਾਤਾਰ ਛੱਡੀ ਜਾਂਦੇ। ਸੋ
ਹਾਂਜੀ,
ਠੀਕ ਆ, ਤੇ ਚਲੋ ਸਾਰੇ ਨਹੀਂ ਇਕੱਲੇ ਹੁਣ।
ਮੁੰਡਾ ਕਰਕੇ ਆ ਜੀ, ਇਕੱਲੇ ਤੋਂ ਤਾਂ ਹੁੰਦੇ ਨਹੀਂ ਮੁੰਡੇ ਆਹ ਰਲੇ, ਇਹ ਆਪਣੇ ਚੇਲੇ ਹੀ ਨੇ।
ਅੱਛਾ, ਇਹ ਕਿੱਥੋਂ ਮੁੰਡੇ ਇਹ?
ਇਹ ਪਚਾਲਾ ਦਾ ਆਪਣਾ ਭਤੀਜਾ ਹੀ ਆ, ਇਹ ਨਿਜ਼ਾਮਪੁਰ ਤੋਂ ਨੇ, ਪਰਲਾ ਵੀ।
ਤੇਜੀ ਦੇ।
ਹਾਂਜੀ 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 ਹਾਂਜੀ।
ਅੱਛਾ, ਸਰਬਣ ਬਲਦ ਭਜਾਉਂਦੇ ਆ। ਠੀਕ ਹੈ, ਤੇ ਅੱਜ ਵੀ ਉੱਥੇ ਹੀ ਭਜਾਉਣੇ ਜਾ ਕੇ ਸ਼ੰਕਰ ਨੇ। ਤੇ ਭੋਲੂ ਬਾਈ ਜੀ, ਅੱਜ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਸਾਰੇ ਮੁੰਡੇ ਤਕੜੇ ਆ ਬਈ? ਕੋਈ ਜਿਵੇਂ ਹੁਣ ਤੁਸੀਂ ਗੱਲ ਕਰਤੀ, ਆਪਾਂ ਹੋਰ ਵੀ ਗੱਲਾਂ ਬਾਤਾਂ ਕਰਨੀਆਂ, ਅੱਜ ਟੱਕਰ ਤੁਹਾਨੂੰ ਕਿੱਥੇ ਲੱਗਦੀ ਆ ਵੀ ਕਿੱਥੇ ਕੁ ਜਾ ਕੇ?
ਨਹੀਂ ਟੱਕਰ ਤਾਂ ਇਹ ਤਾਂ ਤਿਲਕਣਬਾਜ਼ੀ ਹੁੰਦੀ, ਇਹ ਨਹੀਂ ਆਪਾਂ ਕਹਿ ਸਕਦੇ।
ਅੱਛਾ,
ਇਹ ਕੋਈ ਜਵਾਕ ਵੀ ਹੁਣ ਕਹੋ ਜਵਾਕ ਵੀ ਮੋੜ ਦਿੰਦੇ ਨੇ, ਤੁਹਾਨੂੰ ਦੱਸਿਆ ਤਾਂ ਹੈਗਾ। ਚਾਹੇ ਕੋਈ ਵੀ ਆ, ਜਵਾਕ ਵੀ ਹੋਵੇ, ਉਹ ਵੀ ਅਗਲਾ ਚੰਗੇ ਚੰਗੇ ਕਬੂਤਰ ਜਵਾਕਾਂ ਕੋਲ ਹੀ ਨੇ ਹੁਣ, ਚੱਕੇ ਚੁੱਕੇ ਹੁੰਦੇ ਨੇ ਸਾਰਿਆਂ ਦੇ ਹੀ।
ਅੱਛਾ,
ਹੇਠ ਉਹਦਾ ਨਹੀਂ ਨਹੀਂ ਚੱਕ ਲਿਆ ਨਹੀਂ, ਹੋ ਜਾਂਦੇ ਨੇ, ਬਣ ਜਾਂਦੇ ਨੇ।
ਚੱਕੇ ਤਾਂ ਤੁਹਾਡਾ ਵੀ ਸਵੱਦੀ ਵਾਲਿਆਂ ਨੇ ਚੱਕ ਲਿਆ ਸੀ। ਹਾਂ, ਫਿਰ ਉਹ ਗੱਲ ਤਾਂ ਬਣੀ ਨਹੀਂ
ਉਹ
ਬੱਦੀ ਵਾਲਿਆਂ ਨੇ ਚੱਕੇ,
ਹੈ।
ਗੱਲ ਹੈ ਚੰਗਾ ਕਬੂਤਰ ਚੰਗੇ ਖਿਡਾਰੀ ਦਾ ਸਾਂਭਿਆ ਹੋਵੇ, ਫਿਰ ਇਹੋ
ਅੱਛਾ,
ਬੱਦੀ ਵਾਲੇ
ਜਿਹੇ ਕਰ ਜਾਂਦਾ ਕੰਮ। ਹੁਣ ਖਬਰਾਂ ਕਿਹਨੇ ਜਿੱਤਣਾ, ਇਹ ਕਿਸਮਤ ਦੀ ਗੱਲ ਹੈ, ਇਹ ਤਾਂ ਮੁਕੱਦਰ ਨੇ।
ਕਿ ਜਾਣੀ ਉਹ ਖਿਡਾਰੀ ਵਾਲਾ ਥੱਪਾ ਨਹੀਂ ਹੈਗਾ।
ਨਹੀਂ ਨਹੀਂ, ਉਹ ਨਹੀਂ ਜੇ ਆਪਾਂ ਇਹ ਕਹੀਏ ਵੀ ਮੈਂ ਜਿੱਤੂ ਜਾਂ ਸੱਪਾ ਕਿਸੇ ਦਾ ਵੀ ਜਾਂ ਗੁਲਜ਼ਾਰ ਜਿੱਤੂ ਜਾਂ ਕੋਈ ਹੋਰ ਜਿੱਤੂ, ਨਾ, ਇਹ ਬਿਲਕੁਲ ਨਹੀਂ ਕਹਿ ਸਕਦੇ ਆਪਾਂ।
ਹਾਂ ਹਾਂ, ਅੱਛਾ,
ਇਹਦਾ ਤਾਂ ਰਕਮ ਆ, ਮਗਰੋਂ ਪਤਾ ਲੱਗੂ ਵੀ ਜੋ ਪਰਮਾਤਮਾ ਜਿੱਤ ਜਿਹਨੇ ਦੇਣੀ ਆ ਉਹ ਲਿਖੀ ਪਈ ਆ, ਕਿਆ ਜੀ।
ਨਹੀਂ ਉਹ ਲਿਖੀ ਪਈ ਆ।
ਹਾਂ ਬਸ
ਤੇ ਫਿਰ ਆਪਾਂ ਸ਼ਾਮ ਨੂੰ ਇਨੋਵਾ ਨਾਲ ਹੀ ਗੱਲਬਾਤ ਕਰੀਏ, ਉਦੋਂ ਲੱਡੂ ਮੂੰਹ ਮਿੱਠਾ ਕਰਕੇ।
ਉਹ ਪਤਾ, ਹਾਂ ਜੇ ਚਾਹਿਆ ਹੋ ਜਾਊਗਾ ਕੰਮ।
ਹਾਂ ਚਲੋ, ਇਹ
ਹਾਂ ਹਾਂ, ਬਾਕੀ ਜੇ ਮਾਲਕ ਨੇ ਚਾਹਿਆ ਜੀ ਉਹਦੇ ਹੱਥ ਹੈ।
ਕਿਉਂਕਿ ਥੋੜਾ ਥੋੜਾ। ਅੱਛਾ ਭੋਲੂ ਬਾਈ ਜੀ, ਜ਼ਿੰਦਗੀ ਦੀ ਸਭ ਤੋਂ ਵੱਡੀ ਬਾਜੀ ਕਿਹੜੀ ਜਿੱਤੇ?
ਹਾਂਜੀ,
ਕਿਉਂਕਿ ਹੁਣ ਆਪਣਾ ਅਸੀਂ 10 10।
ਜੇ ਜਾਤਾਂ ਦੀ ਸਾਡੀਆਂ ਪਹਿਲੀਆਂ ਬਾਜ਼ਾਂ ਤਾਂ ਕਾਹਦੀ ਹੁੰਦੀ, ਜਦ ਤੱਕ 50 ਰੁਪਏ ਦੀ ਬਾਜੀ ਛੱਡੀ ਤੀ ਮੈਂ।
ਪਹਿਲੀ ਬਾਜੀ ਕਿਹੜੇ ਸੰਨ ਦੀ?
ਹਾਂਜੀ, ਇਹ ਤਾਂ 42 ਸਾਲ ਲਾ ਲਓ ਪਹਿਲਾਂ, ਐ ਤਾਂ ਮਾਨਪਾ 42 ਸਾਲ ਲਹਿਲ ਛੱਡੀ ਤੀ।
42। ਗੱਲ 81 82 ਦੀ ਆ, 17।
17 17 ਕਬੂਤਰ ਹੋਏ ਸੀ ਸਾਰੇ। ਹਾਂਜੀ
ਉਦੋਂ ਤਾਂ ਫਿਰ ਲੋਕ ਕਰਦੇ ਸੀ ਐਵੇਂ ਪੜ੍ਹਦਾ ਨਹੀਂ ਜਿਹੜਾ, ਅਗਲਾ ਕਹਿੰਦਾ ਕਬੂਤਰ ਉਡਾਊਗਾ, ਉਦੋਂ ਲੋਕ ਮਾੜਾ ਸਮਝਦੇ ਸੀ।
ਹਾਂਜੀ, ਜਦ ਮਾੜਾ ਵੀ ਸਮਝਦੇ, ਸਾਨੂੰ ਵੀ ਘਰੋਂ ਕੁੱਟ ਪੈਂਦੀ ਤੇ ਤਾਂ।
ਪਈ ਆ।
ਹਾਂਜੀ ਪਈ ਆ, ਬਹੁਤ ਪਈ ਆ, ਬਾਹਲੀ ਜ਼ਿਆਦਾ।
ਅੱਛਾ
ਉਹਦੇ ਕਰਕੇ ਤਾਂ ਡੰਗਰ ਸਾਂਭਦੇ ਰਹੇ ਫਿਰ ਅਸੀਂ ਵੀ ਮੈਂ ਵੀ ਡੰਗਰ 10 ਸਾਡੇ ਡੰਗਰ ਦੀ ਊਂ ਤਾਂ ਦੁਕਾਨ ਦਾ ਕੰਮ ਹੈ, ਮੈਂ ਡੰਗਰਾਂ ਦੇ ਰਹਿ ਲਾ, ਮੈਂ ਵੀ ਮੈਂ ਨਹੀਂ ਪੜ੍ਹਨਾ ਵੀ ਡੰਗਰਾਂ ਦਾ ਕੰਮ ਪੂਰਾ ਕਰੂੰਗਾ, ਪਰ ਮੈਂ ਕਬੂਤਰ ਨਹੀਂ ਛੱਡਣਾ।
ਅੱਛਾ ਜੀ, ਹੂੰ, ਅੱਛਾ,
ਕੁੱਟ ਵੀ ਖਾਧੀ ਆ, ਸਾਰਾ ਕੁਝ ਕਰਿਆ, ਲਾਣੇਦਾਰ ਫੌਜੀ ਸੀ।
ਹਾਂ, ਫੌਜੀ ਬਹੁਤ ਤੜ।
ਹਾਂ, ਉਹ ਕਬੂਤਰਾਂ ਵਾਲਾ ਚੱਲਦਾ ਸੀ। ਹੁਣ ਜਿਹੜਾ ਮੇਰਾ ਉਸਤਾਦ ਸੀ ਉਹ ਵੀ ਫੌਜੀ ਸੀ, ਰਿਮੋਟ ਵਾਲਾ ਜੀਤ ਫੌਜੀ।
ਹਾਂ ਹਾਂ, ਦੋ ਫੌਜੀ ਇਕੱਠੇ ਹੋ ਗਏ ਕਿਤੇ ਆਪਸ ਵਿੱਚ ਹੀ ਨਹੀਂ ਐ ਫਸ ਗਈ ਸੀ ਕੁੰਡੀ?
ਹਾਂ, ਫਸ ਗਈ ਸੀ ਉਹਨਾਂ ਦੀ।
ਫਸੀ।
ਹਾਂ, ਕਹਿੰਦਾ ਤੂੰ ਇਹ ਕੀ ਕੰਮ ਕਰਦਾ ਫਲਾਣਾ ਤੇ ਅਮਕਾ।
ਅੱਛਾ, ਹਾਂ
ਫਿਰ ਮੈਂ ਉਹਨੂੰ ਕਹਿੰਦਾ ਮੈਂ ਉਸਤਾਦ ਤੂੰ ਪਰੇ ਹੋ ਜਾ।
ਹਾਂ, ਬਈ ਫੌਜੀ ਨਾ ਫੌਜੀ ਨਾ ਨਾ ਬਈ।
ਚਲੋ ਚਲ ਬਾਅਦ ਚ ਫਿਰ ਲੋਟ ਹੋ ਗਏ ਸੀਗੇ, ਜਾਂ ਫਿਰ ਮਾੜਾ ਮੋਟਾ ਜਿੱਤ ਕੇ ਆਉਣ ਲੱਗ ਗਏ, ਮਾੜਾ ਮੋਟਾ ਲੱਗ ਗਿਆ ਸੀ ਵੀ ਚੱਲ ਕੋਈ ਨਹੀਂ, ਵੀ ਚੱਲ ਕੰਮ ਮੈਂ ਫਿਰ ਦਿਨ ਪਰ ਰਾਤ ਕੰਮ ਕਰਦਾ ਸੀ, ਡੰਗਰਾਂ ਦਾ ਵੀ, ਦੁਕਾਨ 'ਤੇ ਵੀ ਆ ਕੇ ਕਰਨਾ, ਪੂਰਾ ਭਾਂਡੇ ਮਾਂਜਣਾ, ਸਾਰਾ ਕੁਝ ਕਰਿਆ ਜੀ।
ਹਾਂ ਹਾਂ, ਜਾਣੀ ਮਿਹਨਤ ਉਹ ਸ਼ੌਂਕ
ਸਿੱਧੀ ਗੱਲ ਹੈ, ਕੋਈ ਐਵੇਂ ਵਡਿਆਈ ਨਹੀਂ, ਗਰੀਬੀ ਸੀਗੀ, ਹਿਸਾਬ ਨਾਲ ਕਬੀਲਦਾਰੀ ਭਾਰੀ ਸੀ, ਕੰਮ ਫੁੱਲ ਕਰਿਆ, ਫੇਰ ਜਾਣੀ ਕਬੂਤਰ ਰੱਖੇ ਨੇ ਘਰ ਦੇ, ਕਹਿੰਦੇ ਰੱਖਣੇ ਤੇ ਢਾਹ ਦੇ ਖੁੱਡੇ।
ਆ। ਅੱਛਾ, ਹੁਣ ਜਿਹੜਾ ਟ੍ਰੈਂਡ ਚੱਲਦਾ ਬਈ ਕਰਦੇ ਆ ਜਿਵੇਂ ਮੁੰਡੇ ਆ ਬਈ ਆ 2 ਲੱਖ ਦੇਤਾ ਜੀ, 4 ਲੱਖ ਦੇਤਾ, ਉਸਤਾਦ ਧਰ ਲਿਆ, ਉਹ ਗੱਲਬਾਤ ਹੈ ਕੁਛ?
ਚਲੋ ਜੀ, ਅਬ ਦੇਖ ਹੁਣ ਇਹਦਾ ਵਿੱਚ ਰੋਂਦੇ ਵੀ ਨੇ ਬਹੁਤ, ਵਿੱਚ ਬੰਦੇ ਲੈ ਲੈਂਦੇ ਨੇ, ਠੱਗ ਲੈਂਦੇ ਲੋਕ।
ਹਾਂ ਹਾਂ
ਮੇਰੇ 10 11 ਚੇਲੇ ਨੇ ਆ ਵੀ ਬੈਠੇ ਨੇ, ਜਾਣੀ ਆਪਣਾ ਐ ਨਹੀਂ ਗੱਲ ਵੀ ਲੁੱਟ ਲਿਆ ਅਗਲੇ ਨੂੰ ਜਾਂ ਕੋਈ ਦੱਸਿਆ ਨਹੀਂ ਨਾ। ਪਹਿਲੀ ਗੱਲ ਜਦੋਂ ਮੇਰਾ ਚੇਲਾ ਬਣ ਗਿਆ, ਜਿੰਨਾ ਕੁ ਅਗਲਾ ਦਿੰਦਾ ਉਦੋਂ ਦੁੱਗਣਾ ਦਾ ਪਹਿਲਾਂ ਦੇ ਕੇ ਦਿਨ ਤੋਰ ਦਿੰਦਾ ਅਗਲੇ ਨੂੰ।
ਹਾਂ ਹਾਂ
ਪਹਿਲੀ ਗੱਲ ਆਪਣਾ ਰਿਕਾਰਡ ਇਹ ਆ, ਪਹਿਲੇ ਉਹਨੇ 4 ਜੋੜੀਆਂ ਦੇਣੀਆਂ ਨੇ ਅਗਲੇ ਨੂੰ, ਕੈਸਰ ਜੋਗਾ ਛੱਡਦਾ ਵੀ ਮਿੱਤਰਾ ਚੱਲ
ਹਾਂ ਹਾਂ, ਚੇਲਾ ਦੇਖ ਕੇ ਬਣਾਉਂਦੇ ਹੋ ਕੋ?
ਨਾ, ਦੇਖ ਕੇ ਆਏ ਨਹੀਂ ਐ ਨਹੀਂ ਦੇਖ ਪੂਰਾ ਐਂ ਤਾਂ ਹੁਣ ਬਹੁਤ ਫਿਰਦੇ ਨੇ ਚਾਰ ਚਾਰ ਰਲ ਕੇ ਵੀ ਅਗਲੇ ਪਾਏ ਪਾ ਕੇ, ਪਰ ਉਹ ਨਹੀਂ ਆਪਣਾ।
ਹਾਂ, ਬਹੁਤ ਫਿਰਦੇ ਆ। ਉਹ ਵੀ ਉਹ ਨਵੀਂ ਟਕਨੀਕ ਚੱਲ ਰਹੀ ਆ ਬਈ ਤੈਨੂੰ
ਹਾਂ, ਨਵੇਂ ਚੱਲ ਵੀ ਚਾਰ ਰਲ ਕੇ।
ਤੇ
ਭੇਜਤਾ ਤੇ ਤਿੰਨ ਮਗਰ
ਹਾਂ
ਮੈਂ ਬੈਠਾ ਜਿਹੜਾ ਕੱਲੇ ਸੂਟ ਤੇ ਗੁਰੂ ਘਰ ਆ,
ਆ
ਹਾਂ, ਆਪਾਂ ਇਹ ਨਹੀਂ ਗੱਲ ਹੈ ਵੀ ਕਿਸੇ ਤੋਂ ਐ
ਕੱਲੇ।
ਕੱਲੇ ਸੂਟ ਤੇ ਗੁਰੂ ਘਰ ਆ, ਪੱਗ ਲਈ।
ਪੱਗ ਲਈ ਦੀ ਬਸ, ਇਹ ਤੋਂ ਬਸ ਕੱਲੀ।
ਇੱਥੇ 50-50 ਹਜ਼ਾਰ ਰੁਪਈਆ ਅਗਲਾ ਊਈਂ ਮੰਗੀ।
ਹੁਣ ਵੀ ਫਿਰਦੇ ਨੇ ਅਗਲੇ ਕਹਿੰਦੇ, ਹੁਣ ਵੀ ਬਾਈ ਫਿਰਦੇ ਨੇ, ਅਗਲਾ ਕਹਿੰਦਾ ਆਪਾਂ ਜਾਣੇ ਇਹਨਾਂ ਦੇ ਦੁਸਰ।
ਹਾਂ।
ਦੂਸਰਾ ਅਗਲੇ ਨੂੰ ਕਹਿ ਕੇ ਇੱਕ ਦੋ ਬੰਦਿਆਂ ਨੂੰ ਦੱਸੀ ਆ, ਮੇਰਾ ਜਿਹੜਾ ਮੇਰਾ ਚੇਲਾ ਦੁਬਈ ਤੋਂ ਆਇਆ, ਉਹਨੂੰ ਦੱਸਿਆ, ਜਾਂ ਕਿ ਚੰਨਾ ਢੈਪੀ ਦਾ।
ਚੰਨਾ।
ਮੇਰਾ ਚੇਲਾ, ਹਾਂ, ਉਹਨੂੰ ਦੁਸਰ ਦੱਸੀ ਆ।
ਹਾਂ।
ਤੇ ਸਰ ਚੌਸਰ ਥਾਈਂ ਆਪਾਂ ਛੱਡਿਆ। 4 ਦਿਨ ਕਬੂਤਰ ਹਾਂ, ਉਡਾਏ ਨੇ ਆਪਾਂ 4 ਦਿਨ।
ਉੜਿਆ।
ਚਾਰ ਚਾਰ ਦਿਨ ਛੱਡੇ ਨੇ।
4 ਦਿਨ ਉੱਡ ਕੇ ਜਿੱਤਿਆ?
ਚੌਥੇ ਦਿਨ ਵੀ ਆਪਣਾ ਇੱਥੇ ਦੀ ਨਾਲ ਜੰਟੀ ਜਿਉਂਦਾ ਵਾਲਾ ਨਹੀਂ?
ਕਿੱਥੇ?
ਜੰਟੀ ਜਿਉਂਦ ਵਾਲਾ।
ਹਾਂ।
ਉਹ ਵੀ ਚਲੋ ਉਹਨੇ ਮੇਰੇ ਤੋਂ ਸਿੱਖਿਆ, ਮੈਂ ਉਹ ਤੋਂ ਸਿੱਖਿਆ, ਸਾਡੀ ਜਾਣੀ ਰਿਸ਼ਤੇਦਾਰੀ ਵੀ ਪੈਂਦੀ ਆਉਂ ਵੀ ਉਹਦੇ ਬਾਪ ਨਾਲ ਭਾਈਆਂ ਵਾਲੀ ਗੱਲ।
ਅੱਛਾ।
ਉਹ ਮੈਨੂੰ ਕਹਿੰਦਾ ਕੈਸਰ ਵੀ ਦਾ, ਚੱਲ ਐਂ ਕਬੂਤਰ ਵੀ ਦਿੱਤੇ ਨੇ, ਮੈਂ ਸਾਰਾ ਉਹ ਕਰਿਆ।
ਹਾਂ।
ਇਹ ਬੁਰਜ ਹੋਈ ਤੀ ਮੈਂ ਨਾ 4 ਦਿਨ ਮੈਂ ਜੀ।
ਇੱਕੋ ਪਿੰਡ 4 ਦਿਨ?
3 ਦਿਨ ਹੋਈ ਤੇ ਉਧਰ।
ਕਿਹੜੇ ਕਿਹੜੇ ਰਹਿ ਗਏ ਸੀ ਉਹ ਚੌਥੇ ਦਿਨ ਨੂੰ?
ਕਈ ਰਹਿ ਗਏ, ਮੈਂ ਚੌਥੇ ਦਿਨ ਆਇਆ ਸੀ ਉਦੋਂ। ਫਿਰ ਇਹ ਸੋਨੀ ਨੇ ਕਹਿਤਾ ਸੀ ਵੀ ਰਹਿਣ ਦੋ, ਕਹਿੰਦੇ ਹੁਣ ਗਾਹਾਂ ਨਹੀਂ ਛੱਡਣੀ। ਸੋਨੀ ਚਚਰਾਲੀ ਵਾਲੇ ਨੇ ਫੈਸਲਾ ਕਰਾਤਾ ਜਾਂ ਸੱਤ ਅੱਠ ਕਬੂਤਰ ਉਦੋਂ ਵੀ।
ਉਹਦਾ ਇੱਕ ਕਬੂਤਰ ਗੁਗਲਾ 6 ਦਿਨ ਉੜਿਆ।
ਨਹੀਂ, ਉੜੇ ਨੇ ਜੀ, ਜਾਂ ਮੈਂ 3 ਦਿਨ ਛੱਡਿਆ ਚੰਡੀਗੜ੍ਹ ਕੋਲੇ।
ਉਹਦਾ ਵੀ 6 ਦਿਨ ਸਰਪੰਚ ਨੇ। ਅੱਛਾ।
ਉਹ ਜਿੱਥੇ ਭਲਵਾਨ ਸੀ, ਉਹਦਾ ਨਾਮ ਭਲਵਾਨ ਦੀ ਨਹੀਂ ਜੀ, ਉਹਦੇ ਨਾਲ ਆ ਕੋਈ ਹੋਰ ਪਿੰਡ, ਉੱਥੇ 3 ਦਿਨ ਛੱਡੀ ਤੀ, ਫੇਰ ਵੀ ਉਹ ਉਹਨਾਂ ਸੱਤਾਂ ਨੇ ਇੱਕ ਪੈ ਵੰਡ ਲਈ, ਮੈਂ ਵੰਡੀ ਨਹੀਂ ਤੀ।
ਡੂਮ ਖੇੜੀ? ਫਿਰ ਜਿੱਤੇ?
ਮੈਂ ਸੱਤਾਂ ਚੋਂ ਉਹਨਾਂ ਦੋ ਰਹਿ ਗਏ, ਮੈਂ ਵੀ ਤੇ ਚੌਸਰ ਛਡਾਓ।
ਹਾਂ।
ਫੇਰ ਉਹ ਹੱਥ ਖੜੇ ਕਰ ਗਏ, ਕਹਿੰਦੇ ਵੀ ਨਹੀਂ।
ਚਲੋ।
ਵੀ ਜਾਣੀ 3 ਦਿਨ ਮੈਂ ਉੱਥੇ ਛੱਡੀ ਆ ਵੀ। ਮੈਂ ਦੂਸਰਾ ਦਰਸਰ ਤਾਂ ਆਮ ਹੈ, ਚੱਲ ਆਪਣਾ ਦੱਸਿਆ ਵੀ ਹੈ, ਜਾਣੀ ਕੈਸਰ ਆਪਾਂ ਦੱਸ ਦਿੰਦੇ ਸੀ ਚੇਲਿਆਂ ਨੂੰ।
ਅੱਛਾ।
ਕੈਸਰ ਵਾਲੇ ਦਿਨ ਤਾਂ ਜਾਂ ਉਦੋਂ ਹੀ ਕਰਦੇ ਵੀ ਜਾਂ ਸੱਟ ਲੱਭਦਾ।
ਅੱਛਾ।
ਹਾਂ।
ਹੋਰ ਇਹ ਸੀ BHOLU SIOROH ਜੀ ਰਾੜਾ ਸਾਹਿਬ ਦੇ ਕੋਲੇ। ਆਪਾਂ ਅੱਜ ਇਹ ਬਾਜੀ ਇਸੇ ਤਰ੍ਹਾਂ ਅੱਗੇ ਬੱਲੇ। ਕਿਹੜੀ ਕਾਰ ਆ ਅੱਜ?
ਇਨੋਵਾ ਜੀ।
ਇਨੋਵਾ। ਉਹ ਰਿਕਾਰਡ ਤੋੜਤਾ।
ਹਾਂ ਜੀ, ਹਾਂ।
ਇਹ ਪਹਿਲਾਂ ਟਰੈਕਟਰ ਤਾਂ ਇਨੋਵਾ ਨਵੀਂ?
ਨਵੀਂ ਆ ਜੀ, ਜਾਣੀ ਹੈ ਤਾਂ ਜਾਣੀ ਉਹ ਚੱਲਦੀ ਆ ਉਹ।
ਜਾਣੀ ਟਰੈਕਟਰ ਤਾਂ ਬਹੁਤ ਹੋਇਆ, ਇਨੋਵਾ ਅੱਜ ਹੀ ਆ।
4 ਲੱਖ ਦੀ ਹੈ ਜੀ।
4 ਲੱਖ? ਠੀਕ ਆ।
ਬਾਕੀ ਆ ਜੀ ਹੈਗੀ 6 ਲੱਖ ਦੀ, 5-6 ਲੱਖ ਦੀ।
ਠੀਕ।
116 ਕਬੂਤਰ।
116 ਕਬੂਤਰ।
5200।
ਚਲੋ, ਆਪਾਂ ਇਸੇ ਤਰ੍ਹਾਂ ਇਹ ਅੱਜ ਬਾਜੀ ਨੂੰ ਅੱਗੇ ਤੋਰਦੇ ਹੋਏ BHOLU SIOROH ਜੀ, ਫਿਰ ਮਿਲਦੇ ਆ ਸ਼ਾਮ ਨੂੰ। ਲੱਡੂਆਂ ਨਾਲ ਕਿ ਬਰਫੀ ਨਾਲ?
ਜਿਵੇਂ ਉਹਦਾ ਜਿਵੇਂ ਮਾਰ।
ਮਾਲਕ ਨੇ ਚਾਹਿਆ। Thank you ਬਾਈ ਜੀ।